People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ, ਡੈਰੀਆਂ ਵਾਲੇ ਵੀਰਾਂ ਦਾ, ਜੋ ਵੀ ਕੋਈ ਵੀਰ ਭਾਈ ਮੇਰੇ ਇਸ ਚੈਨਲ ਦੇ ਨਾਲ ਜੁੜਿਆ ਵਾ ਜਾਂ ਕੋਈ ਨਵਾਂ ਜੁੜਨਾ ਚਾਹੁੰਦਾ ਹੈ, ਸਾਰਿਆਂ ਦਾ ਸਵਾਗਤ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਸੋਹਣ ਸਿੰਘ ਦਲਾਲ ਤੇ ਸੀਰਾ ਖਾਨ ਦਲਾਲ ਨੇ ਇੱਕ ਬਿਲਕੁਲ ਨਵੀਂ ਵੀਡੀਓ ਭੇਜੀ ਹੈ, ਜਿਹਦੇ ਵਿੱਚ ਦੋ ਝੋਟੀਆਂ। ਆਹ ਝੋਟੀ ਦੂਜੇ ਸੂਏ ਹੈ, 5-7 ਦਿਨ ਇਹਦੇ ਸੂਣ ਦੇ ਵਿੱਚ ਰਹਿੰਦੇ ਹੈ, ਮੁੱਲ 80,000 ਹੈ। ਆਹ ਇੱਕ ਹੋਰ ਝੋਟੀ ਹੈ ਜਿਹਦੇ 8 ਦਿਨ ਸੂਣ ਦੇ ਵਿੱਚ ਰਹਿੰਦੇ ਹੈ, ਉਹਦਾ ਮੁੱਲ ਹੈ ਜਿਹੜਾ 1 ਲੱਖ ਰੁਪਈਆ ਹੈ। ਮੌਕੇ ਤੇ ਮਾਣ ਤਾਣ ਕੀਤਾ ਜਾਵੇਗਾ। ਜੋ ਵੀ ਵੀਰ ਖਰੀਦਣਾ ਚਾਹੁੰਦਾ ਹੈ, ਉਹ ਜ਼ਿਆਦਾ ਜਾਣਕਾਰੀ ਦੇ ਲਈ ਤੁਸੀਂ ਸਕਰੀਨ ਤੇ ਦਿੱਤੇ ਹੋਏ ਨੰਬਰਾਂ ਤੇ ਸੀਰਾ ਖਾਨ ਤੇ ਸੋਹਣ ਸਿੰਘ ਦਲਾਲ ਦੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।